ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ।
ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ।
ਸਤਿਗੁਰ ਆਇਓ ਸ਼ਰਨ ਤੁਹਾਰੀ ਜੀ, ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ।
ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ ਜੀ।
ਯੁਕਤੀ ਨਾਲ ਨਾਮ ਜਪਿਆ ਤੇ ਉਹ ਗਨਕਾ ਦਾ ਵੀ ਉਧਾਰ ਹੋ ਗਿਆ। ਤੇ ਜਿਹੜੇ ਆਪਾਂ ਵੀ ਅੰਮ੍ਰਿਤ ਵੇਲੇ ਆ ਕੇ ਗੁਰੂ ਜੀ ਦੇ ਦਰਸ਼ਨ ਕਰਦੇ ਹਾਂ, ਜੁਗੋ ਜੁਗ ਅਟਲ 11ਵੇਂ ਗੁਰੂ ਪ੍ਰਤੱਖ ਗੁਰੂ ਸ਼ਬਦ ਗੁਰੂ ਦੇ ਦਰਸ਼ਨ ਕਰਦੇ ਹਾਂ। ਤੇ ਮਹਾਰਾਜ ਜੀ ਨੇ ਪਾਵਨ ਬਾਣੀ ਅੰਦਰ ਫਰਮਾਨ ਕਰ ਦਿੱਤਾ, ਕਹਿੰਦੇ ਜਿਹੜੇ ਆਪਾਂ ਦਰਸ਼ਨ ਕਰਦੇ ਹਾਂ ਇਸ ਤਰ੍ਹਾਂ ਨਹੀਂ ਵੀ ਨਹੀਂ ਤਰਦੇ ਹਾਂ, ਤਰਾਂਗੇ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਸੱਚੇ ਪਾਤਸ਼ਾਹ ਨੇ ਪਾਵਨ ਬਾਣੀ ਅੰਦਰ ਫਰਮਾਨ ਕਰਤਾ, ਜਿਹੜੇ ਆਪਾਂ ਆ ਕੇ ਗੁਰੂ ਦੇ ਦਰਸ਼ਨ ਕਰਦੇ ਮਹਾਰਾਜ ਜੀ ਸਾਡਾ ਕੀ ਹੋਊਗਾ?
ਕਹਿੰਦੇ ਲਓ ਸੁਣ ਲਓ ਤੁਹਾਡਾ ਕੀ ਹੋਊਗਾ। ਤੁਹਾਡਾ ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ। ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ।
ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ। ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ। ਲੱਖਾਂ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ।
ਤੁਹਾਡਾ ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ।
ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ। ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ। ਤੁਹਾਡਾ ਦਰਸ਼ਨ ਕਰਕੇ ਜੀ ਲੱਖਾਂ ਜੀਵ ਕਰੋੜਾਂ ਤਰ ਗਏ।
ਖੋਜਤ ਖੋਜਤ ਸੁਣੀਏ ਸੋਏ, ਸਾਧ ਸੰਗਤ
ਬਿਨ ਤਰਿਆ ਨ ਕੋਏ।
ਮਹਾਰਾਜ ਜੀ ਕਹਿੰਦੇ ਗੁਰਬਾਣੀ ਦੇ ਵਿੱਚ।
ਪੜ੍ਹਦਾ ਜਾਂਦਾ, ਤੇਰੇ ਵਰਗਾ ਨਾ ਜਗਤ ਵਿੱਚ ਕੋਈ, ਮੈਂ ਸਾਰਾ ਜਗ ਢੂੰਡ ਲਿਆ, ਤੇਰੇ ਵਰਗਾ ਨਾ ਜਗਤ ਵਿੱਚ ਕੋਈ, ਸਾਰਾ ਜਗ ਢੂੰਡ ਲਿਆ।
ਤੇਰੇ ਵਰਗਾ ਨਾ ਜਗਤ ਕੋਈ, ਮੈਂ ਸਾਰਾ ਜਗ ਢੂੰਡ ਲਿਆ। ਤੇਰੇ ਵਰਗਾ ਨਾ ਜਹਾਨ ਉੱਤੇ ਕੋਈ, ਮੈਂ ਸਾਰਾ ਜਗ ਢੂੰਡ ਵੇਖਿਆ।
ਵਰਗਾ ਨਾ ਜਗਤ ਵਿੱਚ
ਕੋਈ, ਮੈਂ ਸਾਰਾ ਜਗ ਢੂੰਡ ਵੇਖਿਆ।
ਬੋਲੋ ਬਈ ਬੋਲੋ
ਤੇਰੇ ਵਰਗਾ ਨਾ ਜਗਤ ਉੱਤੇ ਕੋਈ, ਮੈਂ ਸਾਰਾ ਜਗ ਢੂੰਡ ਵੇਖਿਆ।
ਜੀ। ਗੁਰਮੁਖ ਢੂੰਡ ਟੰਡਿੰਦਿਆਂ ਹਰ ਸੱਜਣ ਲੱਦਾ ਰਾਮ ਰਾਜੇ, ਕੰਚਨ ਕਾਇਆ ਕੋਟ ਗੜ, ਕੰਚਨ ਕਾਇਆ ਕੋਟ ਗੜ ਵਿੱਚ
ਹਰ ਰਾਜੇ ਕਰ ਕੋਟ ਗੜ ਵਿੱਚ ਹਰ ਹਰ ਸਿੱਧਾ, ਹਰ ਹਰ
ਹਰ ਹਰ ਹੀਰਾ ਰਤਨ।
ਹਰ ਹਰ ਹੀਰਾ ਰਤਨ ਹੈ,
ਮੇਰਾ ਮਨ ਤਨ ਵਿਦਾ, ਧੁਰ ਭਾਗ ਵੱਡੇ ਹਰ ਪਾਇਆ।
ਨਾਨਕ ਰਸ ਗੁੱਤਾ ਗੁਰਮੁਖ ਢੂੰਡ ਲੈਂਦਿਆ।
ਢੂੰਡਣ ਲੈਂਦਿਆਂ।
ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਗੁਰੂ ਦੀ ਵਡਿਆਈ ਕਰਦਾ ਜਾਂਦਾ। ਸਿੰਘ ਪਿੱਛੇ ਘੋੜਿਆਂ ਤੇ ਹੈ, ਰਾਜਾ ਮੇਦਨੀ ਪ੍ਰਕਾਸ਼ ਉਹ ਵੀ ਘੋੜੇ ਤੇ ਚੜ੍ਹਿਆ ਆ ਰਿਹਾ, ਪਿੱਛੇ ਪਿੱਛੇ ਫੌਜ ਨਾਲ ਹੈ, ਸੈਨਾ ਨਾਲ ਹੈ। ਜਦੋਂ ਮਹਾਰਾਜ ਪੁੱਛਦੇ ਨੇ ਕਿੱਧਰਲੇ ਪਾਸੇ ਨੂੰ ਜਾਣਾ ਹੈ, ਇਸ਼ਾਰਾ ਕਰੀ ਜਾਂਦਾ, ਮਹਾਰਾਜ ਇੱਧਰ ਨੂੰ ਚਲੋ। ਨਾਲੇ ਮਗਰ ਬੈਠਾ ਉੱਚੀ ਉੱਚੀ ਰੋਂਦਾ ਹੈ, ਉਹ ਤੂੰ ਧੰਨ, ਉਹ ਤੂੰ ਵੱਡਾ ਗੁਰੂ ਹੈ, ਇਸ ਤਰ੍ਹਾਂ ਬਚਨ ਕਰਦਾ ਜਾਂਦਾ। ਜਾ ਕੇ ਉਹ ਜਿਹੜੀ ਟੁੱਟੀ ਜੀ ਛੰਨ ਸੀ, ਜਿਹਨੂੰ ਮਹਾਰਾਜ ਲਿਖਦੇ ਨੇ ਭਲੀ ਸੁਹਾਵੀ ਛਾਪਰੀ ਚਾਹ ਮਹਿ ਗੁਣ ਗਾਏ, ਕਿਤੀ ਹੀ ਕਾਮ ਨਾ ਧੌਲ ਹਰ ਜਿਤ ਹਰ ਵਿਸਰਾਏ। ਕਹਿੰਦੇ ਉਹ ਧੌਲਰ ਕਿਸੇ ਵੀ ਕੰਮ ਨਹੀਂ, ਕਿਉਂ? ਜਿਤ ਹਰ ਵਿਸਰਾਏ, ਜਿਹਦੇ ਵਿੱਚ ਪਰਮਾਤਮਾ ਦਾ ਨਾਮ ਵਿਸਰ ਜਾਵੇ। ਤੇ ਕਹਿੰਦੇ ਉਹ ਧੌਲਰ, ਉਹ ਘਰ ਸਹੀ ਹੈ ਜਿੱਥੇ ਬੈਠ ਕੇ ਪਰਮਾਤਮਾ ਦਾ ਚਿੰਤਨ ਕੀਤਾ ਜਾਂਦਾ, ਪਰਮਾਤਮਾ ਨੂੰ ਜਪਿਆ ਜਾਂਦਾ, ਉਹਨੂੰ ਯਾਦ ਕੀਤਾ ਜਾਂਦਾ। ਕਹਿੰਦੇ ਉਹ ਘਰ, ਉਹ ਧੌਲਰ, ਉਹ ਮਕਾਨ, ਉਹ ਕੋਠੀ, ਉਹ ਦੁਕਾਨ, ਉਹ ਸੋਹਣੀ ਹੈ। ਜਿੱਥੇ ਨਾਮ ਜਪੀਏ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੁਆਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਬਿੰਦਾ, ਸੇਈ ਨਗਰ ਉਜਾੜੀ।
ਉਜਾੜੀ ਜੀਓ।
ਕਹਿੰਦੇ ਉਹ ਤਾਂ ਉਜਾੜ ਹੈ, ਨਗਰ ਨਹੀਂ ਉਹ ਘਰ, ਘਰ ਨਹੀਂ ਉਹ ਦਿਉਰੀ, ਜਿਸ ਦਿਉਰੀ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਹੈ, ਜਿਹੜਾ ਰੱਬ ਦਾ ਨਾਮ ਨਹੀਂ ਜਪਦਾ, ਕਹਿੰਦੇ ਉਹ ਦਿਉਰੀ ਅੰਦਰੋਂ ਐਸੀ ਹੈ ਸ਼ਮਸ਼ਾਨ ਭੂਮਿਕਾ ਵਰਗੀ ਹੈ। ਮਾਰੀ ਛਾਲ ਫਟਾਫਟ ਘੋੜੇ ਤੋਂ, ਅੱਗੇ ਅੱਗੇ ਭੱਜ ਲਿਆ। ਜਾ ਕੇ ਕਹਿੰਦਾ ਜਾਂਦਾ, ਉਹ ਗੁਰੂ ਜੀ ਅੱਜ ਮਸਾਂ ਲੱਭਿਆ ਵੱਡਾ ਗੁਰੂ, ਵੱਡਾ ਅਵਤਾਰ ਅੱਜ ਮਸਾਂ ਲੱਭਿਆ, ਬੜੀ ਮਿਹਨਤ ਕੀਤੀ ਹੈ ਮੈਂ ਜਿਹਦੀ ਵੀ ਬਾਂਹ ਫੜ ਕੇ ਲਾਉਂਦਾ ਸੀ ਸਭ ਦੀ ਉਹ ਗੋਡਿਆਂ ਤੋਂ ਉੱਤੇ ਹੁੰਦੀ ਸੀ ਬਾਂਹ, ਤੇ ਜਦੋਂ ਆਹ ਗੁਰੂ ਵੱਡੇ ਅਵਤਾਰ ਦੀ ਬਾਂਹ ਫੜ ਕੇ ਮੈਂ ਪਤਾ ਨਹੀਂ ਕੌਣ ਹੈ, ਇਹ ਨਹੀਂ ਪਤਾ ਕਿੱਥੇ ਘਰ ਹੈ ਇਹਦਾ, ਇਹ ਨਹੀਂ ਪਤਾ ਇਹਦਾ ਨਾਂ ਕੀ ਹੈ, ਮੈਨੂੰ ਇੰਨਾ ਨਹੀਂ ਪਤਾ ਹੈ। ਮੈਂ ਤਾਂ ਇੱਕੋ ਨਿਸ਼ਾਨੀ ਦੇਖਦਾ ਸੀ, ਜਿਹਦੀ ਬਾਂਹ ਗੋਡੇ ਤੋਂ ਥੱਲੇ ਲੱਗਦੀ ਸੀ ਵੀ ਇਹ ਵੱਡਾ ਅਵਤਾਰ ਹੋਊਗਾ। ਤੂੰ ਊਂ ਲੱਗਦਾ ਇਸ ਤਰ੍ਹਾਂ ਵੀ ਕੋਈ ਰਾਜਾ ਹੈ, ਕਲਗੀ ਹੈ ਇਹਦੇ ਉੱਤੇ ਸਜੀ ਹੋਈ, ਸ਼ਸਤਰਧਾਰੀ ਹੈ, ਤੇ ਇਹਦੀ ਜਿਹੜੀ ਵਡਿਆਈ ਹੈ ਨਾ ਉਹ ਬੜੀ ਹੈ। ਉਹ ਇੰਨੀ ਕੁ ਵਡਿਆਈ ਹੈ, ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਸਤ ਮੈਂ ਭੋਗੀ। ਹੁਣ ਚੰਦੋ ਦਾ ਜਿਹੜਾ ਉਹ ਗੁਰੂ ਹੈ ਨਾ, ਕਲਸੀ ਦਾ ਅਵਤਾਰ, ਉਹ ਪਿਆ ਕੱਖਾਂ ਦੀ ਜਿਹੜਾ ਉਹ ਸਰਾਣਾ ਬਣਿਆ ਹੋਇਆ ਹੈ, ਥੱਲੇ ਕੱਖ ਵਿਛਾਏ ਹੋਏ ਨੇ, ਸਵਾਸ ਜ਼ਰੂਰ ਚੱਲਦੇ ਨੇ, ਪਰ ਉਮਰ ਵਡੇਰੀ ਕਾਰਨ ਉੱਠਿਆ ਨਹੀਂ ਜਾਂਦਾ। ਸਰੀਰ ਇਹੋ ਜਿਹਾ ਹੈ। ਸਰੀਰ ਬਾਬਾ ਫਰੀਦ ਜੀ ਨੇ ਲਿਖਿਆ, ਕਹਿੰਦੇ ਕਿਹੋ ਜਿਹਾ ਹੋਇਆ ਪਿਆ। ਬੰਦਾ ਤਾਂ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ ਓਏ। ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ।
ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ। ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ। ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ। ਬੰਦਾ ਨਦੀ ਦੇ ਕਿਨਾਰੇ ਵਾਲਾ ਰੁੱਖੜਾ, ਢਾਹ ਲੱਗੀ ਗਿਰ ਜਾਊਗਾ।
ਨਦੀ ਕਿਨਾਰੇ ਰੁੱਖੜਾ ਕਿਚਰਕ ਬੱਧਾ।
ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਕਹਿੰਦਾ, ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ, ਦਾਤਾ ਦੁਨੀਆ ਦਾ ਜਗਤ ਭਿਖਾਰੀ ਐ।
ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ, ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ, ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ, ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ।
ਵਾਹ ਬਈ ਵਾਹ। ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ, ਦਾਤਾ ਦੁਨੀਆ ਦਾ ਜਗਤ ਭਿਖਾਰੀ ਐ।
ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ, ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ, ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ, ਤੂੰ ਦਾਤਾ ਦੁਨੀਆ ਦਾ ਜਗਤ ਭਿਖਾਰੀ ਐ।
ਤਾਰ ਦਿੱਤਾ, ਨਿਹਾਲ ਕਰ ਦਿੱਤਾ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਵਿੱਚ। ਫੇਰ ਉਸ ਕਲਸੀ ਦੇ ਰਿਸ਼ੀ ਨੇ ਆਪਣੇ ਪ੍ਰਾਣ ਤਿਆਗ ਦਿੱਤੇ। ਬਰਸ਼ ਤੁਹਾਡਾ ਦਰਸ਼ਨ ਕਰਕੇ ਮੇਰਾ ਮਨ ਤੇ ਤਨ ਜਿਹੜਾ ਉਹ ਠੰਡਾ ਹੋ ਗਿਆ। ਭਗਤੇ ਕੀਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਰਿਸ਼ੀ ਦਾ ਆਪਣੇ ਹੱਥਾਂ ਦੇ ਨਾਲ ਅੰਤਮ ਸੰਸਕਾਰ ਕੀਤਾ, ਭਲਾ ਕੀਤਾ। ਕਹਿਣ ਤੋਂ ਭਾਵ ਕਰਕੇ ਆਓ, ਸਮਾਂ ਹੋਇਆ, ਬੇਨਤੀ ਹੈ ਸਮੂਹ ਸੰਗਤਾਂ ਨੂੰ, ਕੱਲ੍ਹ ਵੀ ਕੀਤੀ ਸੀ ਕਿ 4 ਤਰੀਕ ਦਾ, 1 ਤਰੀਕ ਦਾ ਜਿਹੜਾ ਹੈ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਗੁਰਤਾ ਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਾਂਦੇੜ ਦੀ ਧਰਤੀ ਉੱਤੇ ਦਿੱਤੀ। 1 ਸਤੰਬਰ ਸੰਪੂਰਨਤਾ ਦਿਵਸ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਗੁਰਤਾ ਗੱਦੀ ਦਿਵਸ ਹੈ 1 ਜਿਹੜਾ ਸਤੰਬਰ ਦਾ, ਤੇ 4 ਦਾ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਜੈਤਾ, ਉਹਨਾਂ ਦਾ ਪ੍ਰਕਾਸ਼ ਦਿਹਾੜਾ 4 ਤਰੀਕ ਦਾ। ਕੌਮ ਮਨਾ ਰਹੀ ਹੈ, ਮਨਾਉਣਾ ਵੀ ਚਾਹੀਦਾ। ਕੱਲਾ ਹੀ ਨਹੀਂ ਵੀ ਕਹਿ ਕੇ ਚੌੜੇ ਹੋ ਜਾਣਾ ਸਾਡਾ ਬਾਬਾ ਸਾਡਾ ਬਾਬਾ, ਉਹ ਇਸ ਤਰ੍ਹਾਂ ਨਹੀਂ ਉਹਨੇ ਕੁਝ ਦੇਣਾ ਹੈ। ਇਸ ਕਰਕੇ ਜੇ ਆਪਾਂ ਉਹਦੇ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ ਫੇਰ ਸਾਡਾ ਬਾਬਾ ਹੈ, ਨਹੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਪੰਕਤੀ ਉਚਾਰਨ ਕਰਦੇ ਨੇ, ਆਪਣ ਬਾਪਾ ਨਾਹੀ ਕਿਸੀ ਕੋ ਭਾਵਨ ਕੋ ਹਰ ਰਾਜਾ। ਕਹਿੰਦੇ ਐਵੇਂ ਰਜਿਸਟਰੀ ਚੁੱਕੀ ਫਿਰਦਾ ਸਾਡਾ ਬਾਪ ਸਾਡਾ ਬਾਪ। ਕਹਿੰਦੇ ਜੇ ਤੇ ਤੇਰੀ ਭਾਵਨਾ ਫਿਰ ਤਾਂ ਮੈਂ ਤੇਰਾ ਬਾਪ ਹਾਂ, ਤੇਰਾ ਪਿਤਾ ਹੈ। ਉਦਾਹਰਨ ਤੌਰ ਤੇ ਲੈ ਲਓ, ਇੱਕ ਪਿਤਾ ਬਿਮਾਰ ਪਿਆ ਮੰਜੇ ਉੱਤੇ, ਉਹਦੇ ਪੁੱਤਰ ਅੱਗੇ ਹੱਥ ਬੰਨ੍ਹ ਕੇ ਖੜਾ, ਪਿਤਾ ਜੀ ਦੱਸੋ ਕੀ ਚਾਹੀਦਾ ਤੁਹਾਨੂੰ? ਉਹ ਕਹਿੰਦਾ ਮੈਂ ਬਿਮਾਰ ਹਾਂ, ਮੈਨੂੰ ਦਵਾਈ ਲਿਆ ਦੇ।
ਉਹ ਕਹਿੰਦਾ ਵੀ ਇੰਨਾ ਸਮਾਂ ਤਾਂ ਨਹੀਂ, ਮੈਂ ਤੈਨੂੰ ਮੱਥਾ ਟੇਕ ਦਿੰਦਾ। ਉਹ ਪੁੱਤਰ ਨੇ ਉੱਪਰਲੇ ਪਾਸੇ ਦੀ ਗੇੜਾ ਦਿੱਤਾ, ਮੰਜੇ ਦੇ ਮੱਥਾ ਟੇਕ ਦਿੱਤਾ। ਉਹ ਕਹਿੰਦਾ ਪੁੱਤਰਾ ਇਹ ਕੰਮ ਬਾਅਦ ਵਿੱਚ ਕਰੀ, ਪਹਿਲਾਂ ਮੈਨੂੰ ਦਵਾਈ ਦਵਾ, ਮੈਂ ਬਿਮਾਰ ਬਹੁਤਾ ਹਾਂ। ਉਹਨੇ ਫੇਰ ਉੱਤੋਂ ਦੀ ਮੰਜੇ ਦੇ ਗੇੜਾ ਕੱਢ ਕੇ ਮੱਥਾ ਟੇਕ ਦਿੱਤਾ। ਉਹ ਨਾਲ ਜਾਂਦੇ ਨੇ ਪੁੱਛਿਆ, ਤੂੰ ਮੱਥਾ ਟੇਕਦਾ, ਤੇਰੀ ਬੜੀ ਪਿਓ ਤੇ ਸ਼ਰਧਾ। ਕਹਿੰਦਾ ਲੈ ਮੇਰਾ ਪਿਤਾ ਜੀ ਹੈ। ਕਹਿੰਦਾ ਇਹ ਐਵੇਂ ਗੱਲ ਤਾਂ ਨਹੀਂ ਹੈ। ਉਹ ਕਹਿੰਦਾ ਇਹਦੀ ਗੱਲ ਤਾਂ ਸੁਣ ਲੈ। ਕਹਿੰਦਾ ਕੀ ਹੈ? ਕਹਿੰਦਾ ਕੀ ਹੈ? ਉਹ ਮੈਨੂੰ ਪੁੱਤਰਾ ਦਵਾਈ ਦਵਾ ਦੇ, ਭੁੱਖ ਲੱਗੀ ਹੈ, ਕੋਈ ਪ੍ਰਸ਼ਾਦਾ ਕੋਈ ਚਾਹ। ਕਹਿੰਦਾ ਇਹਦੇ ਵਾਸਤੇ ਤਾਂ ਸਮਾਂ ਨਹੀਂ ਮੇਰੇ ਕੋਲੇ, ਪਰ ਤੈਨੂੰ ਮੱਥਾ ਟੇਕ ਦੇਣਾ। ਅੱਜ ਦਾ ਹਾਲ ਵੀ ਸਿੱਖਾਂ ਦਾ ਇਹੋ ਹੀ ਹੈ। ਕੱਲਾ ਮੱਥਾ ਟੇਕਣ ਤੀਕਰ ਸੀਮਤ ਨਾ ਰੱਖੋ ਬਾਬਿਆਂ ਨੂੰ, ਉਹਨਾਂ ਦੀ ਗੱਲ ਵੀ ਮੰਨੋ। ਜਿਨ ਕੀ ਜਾਤ ਮਨਾਤੇ ਹੋ ਤਿਨ ਕੀ ਬਾਤ ਵੀ ਮੰਨੋ, ਉਹਨਾਂ ਦੀ ਗੱਲ ਵੀ ਮੰਨੋ, ਉਹਨਾਂ ਵਰਗੇ ਵੀ ਬਣੀਏ। ਤੇ 5 ਸਤੰਬਰ ਦਾ ਐਤਵਾਰ ਦਾ ਦਿਨ ਹੈ, ਉਹਦੇ ਨਾਲੇ ਆਪਾਂ ਬਾਬਾ ਜੀ ਦਾ ਦਿਹਾੜਾ ਮਨਾਈਏ, ਸੁਖਮਨੀ ਸਾਹਿਬ ਦਾ ਪਾਠ ਕਰੀਏ। ਜੇ ਤਾਂ ਤੁਹਾਡਾ ਬਾਬਾ ਹੋਇਆ ਬਈ ਫਿਰ ਤਾਂ ਜ਼ਰੂਰ ਆਇਓ ਐਤਵਾਰ ਵਾਲੇ ਦਿਨ। ਇੱਕ ਦਿਨ ਤਾਂ, ਜੇ ਇੱਕ ਦਿਨ ਵੀ ਨਹੀਂ ਕੱਢ ਸਕਦੇ ਹੋ, ਉਹਨਾਂ ਨੂੰ ਪੁੱਛੋ ਤਾਂ ਸਹੀ ਤੁਸੀਂ ਸਾਡੇ ਵਾਸਤੇ ਕੀ ਕੀਤਾ। ਭਾਈ ਜੈਤੇ ਦੇ ਪਿਤਾ ਦਾ ਜਿਹੜਾ ਸੀਸ ਨਾ ਗੁਰੂ ਤੇਗ ਬਹਾਦਰ ਮਾਰਦਾ ਸੀ, ਚੁੱਕਣ ਦੇ ਬਦਲੇ ਉੱਥੇ ਰੱਖਿਆ ਗਿਆ ਸੀ, ਵੱਢ ਕੇ ਆਪਣੇ ਪਿਤਾ ਦਾ ਸੀਸ ਰੱਖਿਆ। ਤੇ ਬਾਬੇ ਜੀਵਨ ਸਿੰਘ ਜੈਤੇ ਦੀ ਬਹੁਤ ਵੱਡੀ ਕੁਰਬਾਨੀ ਹੈ, ਜਿਹਨੂੰ ਅੱਜ ਸਾਡੀ ਕੌਮ ਭੁੱਲ ਗਈ। ਜਾਗਰਤਾ ਲਿਆਉਂਦੇ ਆ, ਦੱਸਦੇ ਆ ਬੜੀ, ਪਰ ਲੋਕ ਬਸ ਚਲੋ ਨਾ ਸ਼ਬਦ ਕਹੀਏ ਉੱਚਾ, ਕਈ ਵਾਰੀ ਕੋਈ ਗਲਤ ਹੋ ਜਾਂਦੀ ਹੈ ਗੱਲ। ਇਸ ਕਰਕੇ ਫੇਰ ਹੀ ਬਾਬੇ ਜੀਵਨ ਸਿੰਘ ਦਾ ਫਾਇਦਾ ਹੈ, ਨਹੀਂ ਤਾਂ ਬਹੁਤੇ ਲੋਕ ਹੀ ਵੀ ਅਸੀਂ ਗੱਲ ਕੋਲ ਨਹੀਂ ਮੰਨਦੇ, ਅਸੀਂ ਤਾਂ 5 ਰੁਪਏ ਦੇ ਪਤਾਸੇ ਲਿਆ ਕੇ ਵੰਡ ਕੇ ਅਸੀਂ ਤਾਂ ਆਪਣੇ ਗੁਰੂ ਦਾ ਦਿਹਾੜਾ ਮਨਾ ਦਾਂਗੇ। ਇਸ ਤਰ੍ਹਾਂ ਨਹੀਂ ਕੁਝ ਹੋਣਾ ਉਹਨੇ। ਉਹਦੀ ਯਾਦ ਵੀ ਮਨਾਓ, ਉਹਦੀ ਗੱਲ ਵੀ ਮੰਨੋ, ਉਹੋ ਜਿਹਾ ਸਰੂਪ ਵੀ ਧਾਰਨ ਕਰੋ ਤੇ ਫੇਰ ਕਿਤੇ ਜਾ ਕੇ ਬਾਬੇ ਦੀ ਯਾਦ ਮਨਾਉਣ ਦਾ ਫਾਇਦਾ ਹੈ। 5 ਤਰੀਕ ਦਾ ਦਿਹਾੜਾ ਬਾਈ, ਵੱਧ ਚੜ੍ਹ ਕੇ ਜ਼ਰੂਰ ਸੰਗਤਾਂ ਨੇ ਉਹਦੇ ਚਾਹ ਦਾ ਲੰਗਰ ਛਕਾਉਣਾ ਸੰਗਤ ਨੂੰ ਆਪਾਂ ਨੇ। ਸੁਖਮਨੀ ਸਾਹਿਬ ਦਾ ਪਾਠ ਹੋ ਜਾਊਗਾ ਤੇ ਕੁਝ ਸਮਾਂ ਬਾਬਾ ਜੀ ਦੀ ਜੀਵਨ ਪ੍ਰਥਾਈ ਵਿਚਾਰ ਕਰ ਲਾਂਗੇ ਤੇ ਜ਼ਰੂਰ ਬੇਨਤੀਆਂ ਪ੍ਰਵਾਨ ਕਰਿਓ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਅਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪੁਰੀਆਂ ਸ਼ਬਦ ਗਾਵਣ ਆਈਆਂ।
ਤਾ ਸਭ ਹਰੀ ਕੇਰਾ ਮਨ ਜੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰੇ ਤੂੰ ਸਦਾ ਰੋ ਨਾਲੇ।
ਰਾਰੋ ਤੁਮਨ ਮੇਰੇ ਦੁਖ ਸਭ ਵਿਸਾਰਣਾ, ਅੰਗੀਕਾਰੋ
ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗਲਾ ਸਮਰੱਥ ਸੁਆਮੀ ਸੋ ਮਨ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰੋ ਨਾਲੇ।
ਸਾਚੇ ਸਾਹਿਬ ਕਿਆ ਨਹੀਂ ਘਟ ਤੇਰਾ,
ਕਰਤਾ ਤੇਰਾ ਸਭ ਕਿਆ ਹੈ, ਜਿਸ ਦੇਵੇ ਸੋ ਪਾਵੇ।
ਤਾ ਕੀ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸੈ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ, ਸੱਚਾ ਨਾਮ ਮੇਰਾ ਆਧਾਰ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂ ਸੁਖ ਮਨ ਆਇ ਵਸਿਆ, ਜਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸੱਚਾ ਨਾਮ ਮੇਰਾ ਆਧਾਰ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਸ ਘਰ ਸੁਭਾਗੈ।
ਹਰ ਬਾਗੈ ਸ਼ਬਦ ਵਾਜੇ ਕਲਾ ਜਿਤ ਕਰਤਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁ ਜਿਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਕੋ ਆਤਿ ਕਰ ਅਨਹਦ ਵਾਜੇ।
ਅਨੰਦ ਸੁਨੋ ਬੜ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਪਏ ਦਰਗਹਿ ਪੂਰੇ ਗੁਰ ਤੇ ਜਾਣੀ।
ਗੁਰ ਤੇ ਬਿਨ ਕਹਤੇ ਪਵਿੱਤ ਸਤਿਗੁਰ ਹੈ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।